ਦਫ਼ਤਰ ਦੇ ਵਿੱਚ ਔਰਤਾਂ ਦੇ ਨਾਲ ਗੰਦੀ ਹਰਕਤਾਂ ਕਰਨ ਵਾਲਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ, ਜਿਸ ਨੂੰ ਲੈ ਕੇ DGP ਰਾਮਚੰਦਰ ਰਾਓ ਨੂੰ ਸਸਪੈਂਡ ਕਰ ਦਿੱਤਾ ਗਿਆ। ਦੱਸਦੇ ਕਿ ਸੋਨਾ ਤਸਕਰੀ ਦੇ ਮਾਮਲੇ ਦੇ ਵਿੱਚ ਮੁਲਜ਼ਮ ਰਾਨੀਆ ਰਾਓ ਦੇ ਪਿਤਾ ਅਤੇ DGP ਰੈਂਕ ਦੇ ਅਧਿਕਾਰੀ ਰਾਮਚੰਦਰ ਰਾਓ ਦਾ ਦਫ਼ਤਰ ਦੇ ਵਿੱਚ ਅਪਮਾਨਜਨਕ ਹਰਕਤਾਂ ਵਾਲਾ ਕਥਿਤ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਮਾਮਲੇ ਨੂੰ ਲੈ ਕੇ ਕਰਨਾਟਕ ਦੇ ਵਿੱਚ ਵੱਡਾ ਹੰਗਾਮਾ ਪੈ ਗਿਆ। ਹਾਲਾਂਕਿ ਰਾਓ ਨੇ ਦੋਸ਼ਾਂ ਦਾ ਖੰਡਨ ਕਰਦਿਆਂ ਵੀਡੀਓ ਨੂੰ ਜੋ ਕਿ ਦੱਸਦੇ ਕਿ ਸੰਗਠਿਤ ਅਤੇ ਝੂਠਾ ਕਿਹਾ ਹੈਗਾ। ਉਹਨਾਂ ਦੱਸਿਆ ਹੈਗਾ ਕਿ ਇਹ ਟੈਕਨੋਲੋਜੀ ਦੀ ਵਰਤੋਂ ਕਰਕੇ ਤਿਆਰ ਕੀਤੀ ਗਈ ਵੀਡੀਓ ਅਤੇ ਲੋਕ ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਤਾਂ ਵਾਇਰਲ ਵੀਡੀਓ ਦੇ ਵਿੱਚ ਕਥਿਤ ਤੌਰ ਦੇ ਉੱਤੇ ਰਾਓ ਨੂੰ ਆਪਣੇ ਦਫ਼ਤਰ ਦੇ ਵਿੱਚ ਵਰਦੀ ਪਾ ਕੇ ਵੱਖ-ਵੱਖ ਔਰਤਾਂ ਨੂੰ ਜੋ ਕਿ ਗਲੇ ਲਗਾਉਂਦੇ ਅਤੇ ਚੂਮਦੇ ਹੋਏ ਦਿਖਾਈ ਜੋ ਕਿ ਦਿੱਤਾ ਗਿਆ ਹੈਗਾ। ਤੇ ਸੂਤਰਾਂ ਦੇ ਮੁਤਾਬਕ ਇਹ ਦ੍ਰਿਸ਼ DGP ਦੇ ਦਫ਼ਤਰ ਦੇ ਅੰਦਰ ਗੁਪਤ ਤੌਰ ਦੇ ਉੱਤੇ ਰਿਕਾਰਡ ਕੀਤੇ ਗਏ ਲੱਗਦੇ ਨੇ। ਤਾਂ ਵੀਡੀਓ ਦੇ ਵਿੱਚ ਵੱਖ-ਵੱਖ ਮੌਕਿਆਂ ਦੇ ਉੱਤੇ ਵੱਖ-ਵੱਖ ਡਰੈਸ ਦੇ ਵਿੱਚ ਔਰਤਾਂ ਦਿਖਾਈ ਦੇ ਰਹੀਆਂ ਨੇ, ਜਿਨ੍ਹਾਂ ਦੇ ਨਾਲ ਰਾਓ ਡਿਊਟੀ ਦੌਰਾਨ ਅਪਮਾਨਜਨਕ ਹਾਲਤ ਦੇ ਵਿੱਚ ਨਜ਼ਰ ਆ ਰਹੇ ਨੇ। ਹਾਲਾਂਕਿ ਕਿਸੇ ਵੀ ਤਰ੍ਹਾਂ ਦੀ ਜ਼ਬਰਦਸਤੀ ਦੇ ਦੋਸ਼ ਨਹੀਂ ਲੱਗੇ ਨੇ। ਇਹ ਵਿਵਾਦ ਮੁੱਖ ਮੰਤਰੀ ਸਿੱਧਾਰਮਈਆ ਤੱਕ ਪਹੁੰਚ ਗਿਆ ਹੈ, ਜਿਨ੍ਹਾਂ ਨੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਸੰਬੰਧਿਤ ਵਿਭਾਗ ਤੋਂ ਜਾਣਕਾਰੀ ਮੰਗੀ ਸੀਗੀ। ਤੇ ਸੂਤਰਾਂ ਦੇ ਮੁਤਾਬਕ ਮੁੱਖ ਮੰਤਰੀ ਵੀਡੀਓ ਦੇਖਣ ਤੋਂ ਬਾਅਦ ਬਹੁਤ ਨਾਰਾਜ਼ ਹੋਏ ਸਨ ਅਤੇ ਪੁਲਿਸ ਵਿਭਾਗ ਦੇ ਅੰਦਰ ਅਜਿਹੀ ਘਟਨਾ ਕਿਵੇਂ ਹੋ ਸਕੀ ਹੈ, ਇਸ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਮੰਗੀ ਹੈ। ਇਸ ਤੋਂ ਬਾਅਦ ਦੋਸ਼ੀ ਅਧਿਕਾਰੀ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਇਸ ਘਟਨਾਕ੍ਰਮ ਦੇ ਨਾਲ ਸਿੱਧਾਰਮਈਆ ਸਰਕਾਰ ਤੇ ਬਹੁਤ ਦਬਾਅ ਬਣਿਆ ਹੋਇਆ ਹੈ। ਦੂਜੇ ਪਾਸੇ ਰਾਮਚੰਦਰ ਰਾਓ ਨੇ ਦੋਸ਼ਾਂ ਨੂੰ ਖੰਡਨ ਕਰਦਿਆਂ ਵੀਡੀਓ ਨੂੰ ਜੋ ਕਿ ਝੂਠਾ ਕਿਹਾ ਹੈਗਾ ਤੇ ਉੱਥੇ ਹੀ ਸੂਤਰਾਂ ਦੇ ਮੁਤਾਬਕ ਉਹਨਾਂ ਨੇ ਗੱਲਬਾਤ ਕਰਦੇ ਹੋਏ ਇੱਕ ਸੀਨੀਅਰ ਅਧਿਕਾਰੀ ਦੇ ਨਾਲ ਦਾਅਵਾ ਕੀਤਾ ਹੈਗਾ ਕਿ ਉਹਨਾਂ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਹੈਗਾ ਕਿ ਮੈਂ 8 ਸਾਲ ਪਹਿਲਾਂ ਜੋ ਕਿ ਬੈਲਗਾਵੀ ਦੇ ਵਿੱਚ ਸੀਗਾ ਤੇ ਬਹੁਤ ਸਮਾਂ ਹੋ ਗਿਆ ਤੇ ਅਸੀਂ ਇਸ ਬਾਰੇ ਆਪਣੇ ਵਕੀਲ ਦੇ ਨਾਲ ਗੱਲ ਕੀਤੀ ਹੈ ਅਤੇ ਕਾਰਵਾਈ ਕਰ ਰਹੇ ਹਾਂ। ਇਹ ਸਾਡੇ ਲਈ ਚੌਂਕਾਉਣ ਵਾਲਾ ਹੈ। ਇਹ ਵੀਡੀਓ ਪੂਰੀ ਤਰ੍ਹਾਂ ਝੂਠੀ ਹੈ। ਮੈਨੂੰ ਨਹੀਂ ਪਤਾ ਕਿ ਕੁਝ ਵਾਕਈ ਹੋਇਆ ਹੈ ਜਾਂ ਫਿਰ ਨਹੀਂ ਹੈ। ਬਿਨਾਂ ਜਾਂਚ ਦੇ ਹੀ ਇਹ ਸਾਹਮਣੇ ਨਹੀਂ ਆ ਸਕਦਾ ਅਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਦੱਸਣਾ ਹੈਗਾ ਕਿ ਇਸ ਬਾਰੇ ਵਿਵਾਦ ਦੇ ਦਰਮਿਆਨ ਰਾਓ ਨੇ ਜੋ ਕਿ ਰਾਓ ਨੇ ਘਰ ਮੰਤਰੀ ਦੇ ਨਾਲ ਵੀ ਮੀਟਿੰਗ ਕੀਤੀ ਹੈ। ਫਿਲਹਾਲ ਜਿਹੜੀ ਕਿ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।